ਕਿਉਂ ਕੁਛ ਰਿਸ਼ਤੇ ਆਪਣੀ ਲਾਈਫ ਦੇ ਵਿੱਚ ਲੰਬੇ ਨਹੀਂ ਚੱਲਦੇ? ਕਿਉਂ ਕਈ ਰਿਸ਼ਤੇ ਆਪਣੀ ਲਾਈਫ 'ਚ ਆਉਂਦੇ ਨੇ ਅਤੇ ਫਿਰ ਚਲੇ ਜਾਂਦੇ ਨੇ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਆ ਅਤੇ ਮੈਂ ਵੀਡੀਓਜ਼ ਬਣਾਉਂਦੀ ਹਾਂ law of attraction, law of karma, law of vibration ਅਤੇ ਇੱਦਾਂ ਦੇ ਮਿਲਦੇ ਜੁਲਦੇ ਬਹੁਤ ਸੋਹਣੇ ਸੋਹਣੇ ਟੋਪਿਕਸ ਦੇ ਉੱਤੇ। ਅਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਕਈ ਰਿਸ਼ਤੇ ਆਪਣੀ ਲਾਈਫ 'ਚ ਇੱਦਾਂ ਦੇ ਆਉਂਦੇ ਆ ਜਿਹੜੇ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਪੂਰੀ ਲਾਈਫ, ਕਈ ਇੱਦਾਂ ਦੇ ਆਉਂਦੇ ਆ ਜਿਹੜੇ ਪੂਰੀ ਜ਼ਿੰਦਗੀ ਬਹੁਤ ਦੁੱਖ ਦਿੰਦੇ ਆ, ਕਈ ਆਉਂਦੇ ਆ ਥੋੜ੍ਹਾ ਟਾਈਮ ਪਿਆਰ ਦਿੰਦੇ ਆ ਅਤੇ ਫਿਰ ਚਲੇ ਜਾਂਦੇ ਆ ਆਪਣੀ ਲਾਈਫ 'ਚੋਂ, ਅਤੇ ਆਪਾਂ ਨੂੰ ਸਮਝ ਨਹੀਂ ਲੱਗਦੀ ਕਿ ਇਹਨਾਂ ਨਾਲ ਆਪਣਾ ਕੀ ਹੋਇਆ ਸੀਗਾ ਅਤੇ ਇਹ ਕਿਉਂ ਆਪਣੀ ਲਾਈਫ ਤੋਂ ਦੂਰ ਚਲੇ ਗਏ। ਅਤੇ ਕੁਛ ਰਿਸ਼ਤੇ ਇੱਦਾਂ ਦੇ ਹੁੰਦੇ ਆ ਜਿਹੜੇ ਥੋੜ੍ਹੇ ਟਾਈਮ ਦੇ ਲਈ ਆਪਣੀ ਲਾਈਫ ਦੇ ਵਿੱਚ ਆਉਂਦੇ ਆ ਅਤੇ ਬਹੁਤ ਸਾਰੇ ਦੁੱਖ ਦੇ ਕੇ ਜਾਂਦੇ ਆ, ਅਤੇ ਆਪਾਂ ਮੁੜ ਕੇ ਉਹਨਾਂ ਨੂੰ ਕਦੇ ਯਾਦ ਵੀ ਨਹੀਂ ਕਰਨਾ ਚਾਹੁੰਦੇ। ਆਪਾਂ ਉਹ ਚੈਪਟਰ ਆਪਣਾ ਜ਼ਿੰਦਗੀ ਦਾ ਖੋਲ੍ਹ ਕੇ ਵੀ ਨਹੀਂ ਦੇਖਣਾ ਚਾਹੁੰਦੇ ਹੁੰਦੇ ਕਿ ਇਸ ਬੰਦੇ ਨੇ ਮੇਰੇ ਨਾਲ ਇੱਦਾਂ ਕੀਤਾ ਅਤੇ ਕੀਤਾ ਕਿਉਂ। ਆਪਣੀ ਲਾਈਫ ਦੇ ਵਿੱਚ ਜੋ ਵੀ ਕੁਛ ਹੋ ਰਿਹਾ, ਜਿੰਨੇ ਰਿਸ਼ਤੇ ਆ ਰਹੇ ਨੇ, ਆਪਾਂ ਨਵੇਂ ਰਿਸ਼ਤੇ ਬਣਾ ਰਹੇ ਹਾਂ, ਪੁਰਾਣੇ ਛੁੱਟ ਰਹੇ ਨੇ, ਇਹ ਸਾਰਾ ਕੁਛ ਹੋ ਰਿਹਾ ਵਾ ਆਪਣੇ ਕਰਮਾਂ ਕਰਕੇ। ਆਪਣੇ ਹੀ ਕਰਮ ਇਹੋ ਜਿਹੇ ਹੁੰਦੇ ਨੇ ਜਿਹਦੇ ਕਰਕੇ ਆਪਾਂ ਨੂੰ ਚੰਗੇ ਲੋਕ, ਮਾੜੇ ਲੋਕ ਜਾਂ ਵਿੱਚ ਵਿੱਚ ਵਿਚਕਾਰ ਜਿਹੇ ਵਾਲੇ ਲੋਕ ਮਿਲਦੇ ਨੇ। ਅਤੇ ਜਿਹੜਾ ਆਪਣਾ ਪਿਛਲਾ ਸਾਲ ਨਿਕਲ ਕੇ ਗਿਆ 2025 ਨਾ, ਇਹ ਸਾਲ ਬਹੁਤ ਮੈਂ ਲੋਕਾਂ ਦਾ ਆਪਣੇ ਆਲੇ ਦੁਆਲੇ ਵੀ ਮੈਂ ਦੇਖਿਆ ਕਿ ਬਹੁਤ ਉਹਨਾਂ ਦੇ ਮਤਲਬ ਕਿ ਜਿਹੜੇ ਰਿਸ਼ਤੇ ਨੇ ਛੁੱਟੇ ਨੇ। ਮੈਂ ਆਪਣੇ ਅਗਰ ਆਲੇ ਦੁਆਲੇ ਵੀ ਝਾਤੀ ਮਾਰ ਕੇ ਦੇਖਾਂ ਤਾਂ ਬੜੇ ਜਿਹੇ ਰਿਸ਼ਤੇ ਸੀ ਲੋਕਾਂ ਦੇ ਜਿਹੜੇ ਛੁੱਟੇ ਨੇ। ਮੇਰੇ ਖੁਦ ਦੇ ਬਹੁਤ ਸਾਰੇ ਰਿਸ਼ਤੇ ਨੇ ਜਿਹੜੇ ਮੇਰੇ ਪਿੱਛੇ ਰਹਿ ਗਏ, ਛੁੱਟ ਗਏ। ਇਹ 2025 ਜਿਹੜਾ ਸਾਲ ਸੀ, ਸੱਪ ਦਾ ਸਾਲ ਸੀ ਕਹਿੰਦੇ, ਜਿਵੇਂ ਸੱਪ ਆਪਣੀ ਸਕਿੰਨ ਨਹੀਂ ਛੱਡਦਾ ਹੁੰਦਾ। ਇਹ ਮੈਨੂੰ ਵੀ ਕੱਲ੍ਹ ਪਰਸੋਂ ਹੀ ਪਤਾ ਲੱਗੀ ਇਹ ਗੱਲ ਕਿ ਉਹ ਸੱਪ ਦਾ ਸਾਲ ਸੀਗਾ, ਜਿਵੇਂ ਸੱਪ ਆਪਣੀ ਛੱਡਦਾ ਹੁੰਦਾ ਨਾ ਸਕਿੰਨ, ਐਵੇਂ ਹੀ ਉਹ ਲੋਕ ਜਿਨ੍ਹਾਂ ਦੀ ਆਪਾਂ ਨੂੰ ਲੋੜ ਨਹੀਂ ਸੀ, ਜਿਹੜੇ ਬਾਹਰੋਂ ਕੁਛ ਹੋਰ ਅਤੇ ਅੰਦਰੋਂ ਕੁਛ ਹੋਰ ਸੀਗੇ, ਉਹ ਆਪਣੀ ਲਾਈਫ 'ਚੋਂ ਨਿਕਲ ਚੁੱਕੇ ਨੇ ਹੁਣ। ਅਤੇ ਮੈਂ ਆਪਣੇ ਆਲੇ ਦੁਆਲੇ ਵੀ ਦੇਖਿਆ ਨਿਗਾਹ ਮਾਰ ਕੇ ਕਿ ਵਾਕਈ ਲੋਕਾਂ ਦੀ ਜ਼ਿੰਦਗੀ 'ਚ ਉਹ ਲੋਕ ਰਹੇ ਹੀ ਨਹੀਂ ਜਿਹੜੇ 5-5, 6-6 ਸਾਲ ਤੋਂ ਉਹਨਾਂ ਦੇ ਨਾਲ ਸੀਗੇ। ਉਹ ਇੱਕਦਮ ਕਹਿੰਦੇ ਵੀ ਸਾਡਾ ਉਹਨਾਂ ਨਾਲ ਰਿਸ਼ਤਾ ਖਤਮ ਹੋ ਗਿਆ, ਟੁੱਟ ਗਿਆ। ਪਰ ਇਹ ਤਾਂ ਚਲੋ ਗੱਲਾਂ ਨੇ ਕਿ 2025 'ਚ ਐਂ ਹੋ ਗਿਆ ਨਾ ਕਿ ਸਾਰੇ ਰਿਸ਼ਤੇ ਟੁੱਟ ਗਏ। ਉਹ ਕੋਈ ਟਾਈਮ ਹੁੰਦਾ ਇਹੋ ਜਿਹਾ ਕਿ ਉਹ ਟਾਈਮ ਆਉਣਾ ਹੁੰਦਾ ਵਾ ਅਤੇ ਉਹ ਟਾਈਮ 'ਤੇ ਆ ਕੇ ਜਿਹੜੇ ਸਾਰੇ ਇਹੋ ਜਿਹੇ ਲੋਕ ਹੁੰਦੇ ਨੇ, ਉਹਨਾਂ ਨੇ ਆਪਣਾ ਸਾਥ ਛੱਡਣਾ ਹੁੰਦਾ। ਪਰ ਮੈਂ ਇਹਦੇ 'ਚ ਸਭ ਤੋਂ ਜ਼ਿਆਦਾ ਜਿਹੜੀ ਗੱਲ ਆ ਉਹ ਮੈਂ ਆਪਣੇ ਕਰਮ ਮੰਨੂਗੀ। ਮੇਰੇ ਹੀ ਕਰਮ ਇੱਦਾਂ ਦੇ ਸੀਗੇ ਮਾੜੇ, ਜਿਹੜੇ ਮੈਨੂੰ ਮੇਰੇ ਲਾਈਫ 'ਚੋਂ ਲੋਕ ਆਏ ਅਤੇ ਉਹਨਾਂ ਨੇ ਮੈਨੂੰ ਦੁੱਖ ਦਿੱਤੇ ਅਤੇ ਬਹੁਤ ਸਾਰੇ ਦੁੱਖ ਦੇ ਕੇ ਅਤੇ ਉਹ ਮੇਰੀ ਲਾਈਫ 'ਚੋਂ ਚਲੇ ਗਏ। ਅਤੇ ਉਹ ਉਨਾ ਕੁ ਟਾਈਮ ਪੀਰੀਅਡ ਹੀ ਉਹਨਾਂ ਨੇ ਮੈਨੂੰ ਉਹ ਦੁੱਖ ਦੇਣੇ ਸੀ। ਹਜੇ ਪਤਾ ਨਹੀਂ ਅੱਗੇ ਵੀ ਸ਼ਾਇਦ ਕੰਟੀਨਿਊ ਰਹਿਣ ਉਹ ਦੁੱਖ। ਉਹ ਇਸ ਚੀਜ਼ ਉੱਤੇ ਡਿਪੈਂਡ ਕਰਦਾ ਕਿ ਮੈਂ ਕਿੰਨਾ ਕੁ ਮਾੜੇ ਕਰਮ ਪਿੱਛੇ ਕਰਕੇ ਆਈ ਹਾਂ। ਅਤੇ ਇਹ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹਾਂ ਕਿ 33 ਸਾਲ ਦੀ ਹੋ ਜਾਣਾ ਮੈਂ 2026 'ਚ, ਅਤੇ ਇੱਥੇ ਕੁ ਆ ਕੇ ਇੰਨੀ ਕੁ ਅਕਲ ਮੈਨੂੰ ਆ ਗਈ ਆ ਕਿ ਅਗਰ ਕੋਈ ਦੁੱਖ ਦੇ ਰਿਹਾ ਵਾ ਤਾਂ ਇਹਦਾ ਮਤਲਬ ਮੈਂ ਦੁੱਖ ਦੇ ਕੇ ਆਈ ਹੋਈ ਹਾਂ। ਅਤੇ ਇਹ ਗੱਲ ਆਪਾਂ ਜਲਦੀ ਸਮਝ ਜਾਈਏ ਕਿ ਅਗਰ ਕੋਈ ਆਪਾਂ ਨੂੰ ਇਸ ਜਨਮ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਦੇ ਰਿਹਾ ਨਾ, ਤਾਂ ਆਪਾਂ ਕਰਕੇ ਆਏ ਹੋਏ ਹਾਂ ਸਾਰਾ ਘਾਲਾ ਮਾਲਾ ਪਿਛਲੇ ਜਨਮਾਂ ਦੇ ਵਿੱਚ ਜਾਂ ਪਿਛਲੀ ਜਿਹੜੇ ਆਪਣਾ ਟਾਈਮ ਨਿਕਲ ਕੇ ਗਿਆ, ਇਸ ਜਨਮ ਦੇ ਵਿੱਚ ਵੀ ਪਿਛਲਾ ਟਾਈਮ ਨਿਕਲ ਕੇ ਗਿਆ ਉਦੋਂ। ਤਾਂ ਆਪਾਂ ਹਜੇ ਵੀ ਸੰਭਲ ਜਾਈਏ। ਜਿਹੜੇ ਲੋਕ ਆਪਾਂ ਨੂੰ ਹਜੇ ਵੀ ਦੁੱਖ ਦੇ ਰਹੇ ਨੇ ਜਾਂ ਆਪਣੇ ਨਾਲ ਨਹੀਂ ਰਹਿਣਾ ਚਾਹੁੰਦੇ, ਆਪਾਂ ਉਹਨਾਂ ਨੂੰ ਵਧੀਆ ਵਾਈਬ੍ਰੇਸ਼ਨਸ, ਪੋਜ਼ੀਟਿਵ ਵਾਈਬ੍ਰੇਸ਼ਨਸ ਭੇਜਣ ਲੱਗ ਜਾਈਏ। ਮਤਲਬ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਹਾਂ ਹਾਂ ਬਹੁਤ ਚੰਗੇ ਸੀ, ਸਾਨੂੰ ਦੁੱਖ ਦੇ ਕੇ ਚਲੇ ਗਏ, ਪਰ ਆਪਾਂ ਇੰਨਾ ਕੁ ਤਾਂ ਕਹਿ ਸਕਦੇ ਹਾਂ ਵੀ ਠੀਕ ਆ, ਮੈਂ ਮਾੜਾ ਕੀਤਾ ਸੀ ਤਾਂ ਮੇਰੇ ਨਾਲ ਮਾੜਾ ਹੋ ਗਿਆ, ਬਸ ਗੱਲ ਇੱਥੇ ਹੀ ਖਤਮ। ਹੁਣ ਉਹਨੇ ਮਾੜਾ ਕੀਤਾ ਅਤੇ ਤੁਸੀਂ ਹੋਰ ਜ਼ਿਆਦਾ ਮਾੜਾ ਕਰੋ, ਅਤੇ ਉਦੋਂ ਪਹਿਲਾਂ ਆਪਾਂ ਸੰਭਲ ਜਾਈਏ ਅਤੇ ਆਪਾਂ ਕੁਛ ਵੀ ਨਾ ਆਪਾਂ ਮੂੰਹੋਂ ਕੁਛ ਬੋਲੀਏ ਮਾੜਾ ਅਤੇ ਨਾ ਹੀ ਆਪਾਂ ਕੋਈ ਇੱਦਾਂ ਦੇ ਐਕਸ਼ਨ ਲਈਏ ਕਿ ਅਸੀਂ ਕੁਛ ਮਾੜਾ ਅਗਲੇ ਦੇ ਲਈ ਕਰ ਰਹੇ ਹਾਂ ਅਤੇ ਫਿਰ ਉਹ ਅਗਲਾ ਅਗਲੀ ਵਾਰ ਹੋਰ ਤਾਕਤਵਰ ਹੋ ਕੇ ਆਪਣੇ ਆਪਣੇ ਕੋਲ ਆਵੇ, ਆਪਾਂ ਨੂੰ ਠੱਲ੍ਹ ਪਾਉਣ ਆਵੇ। ਇਹ ਜਿੰਨੇ ਵੀ ਰਿਸ਼ਤੇ ਵਗੈਰਾ ਇਹ ਹੁੰਦੇ ਨੇ, ਸਭ ਆਈਂ ਆਉਂਦੇ ਹੁੰਦੇ ਨੇ। ਹੋ ਸਕਦਾ ਵਾ ਕਿ ਕੁਛ ਟਾਈਮ ਬਾਅਦ ਜਿਹੜੇ ਲੋਕਾਂ ਨੂੰ ਮੈਂ ਕਹਿ ਰਹੀ ਹਾਂ ਕਿ ਮਾੜੇ ਸੀਗੇ ਅਤੇ ਨਿਕਲ ਗਏ ਮੇਰੀ ਲਾਈਫ 'ਚੋਂ, ਵਾਪਸ ਆ ਜਾਣ ਮੇਰੀ ਲਾਈਫ 'ਚ, ਅਤੇ ਜਿਹੜਾ ਉਹ ਮਾੜਾ ਟਾਈਮ ਸੀਗਾ, ਉਹ ਉਨਾ ਕੁ ਮੈਂ ਉਹਨਾਂ ਨੂੰ ਦੁਖੀ ਕੀਤਾ, ਉਨਾ ਕੁ ਉਹਨਾਂ ਨੇ ਮੈਨੂੰ ਕਰ ਲਿਆ, ਅਤੇ ਫਿਰ ਉਹ ਸਾਰਾ ਮਤਲਬ ਆਪਾਂ ਜਿਹੜਾ ਬੈਲੈਂਸ ਕਰਕੇ ਆਪਾਂ ਫਿਰ ਉਹ ਮੇਰੀ ਲਾਈਫ 'ਚ ਵਾਪਸ ਆ ਜਾਣ, ਪਰ ਉਹ ਬੈਲੈਂਸ ਕਰਕੇ ਆਉਣਗੇ। ਐਵੇਂ ਇੱਕ ਮੇਰੀ ਫਰੈਂਡ ਸੀਗੀ, ਬਹੁਤ ਅੱਛੀ ਫਰੈਂਡ ਸੀਗੀ, ਅਤੇ ਮੈਂ ਉਹਨਾਂ ਨਾਲ ਸਾਰਾ ਕੁਛ ਸ਼ੇਅਰ ਕਰਦੀ ਹੁੰਦੀ ਸੀ, ਐਵਰੀਥਿੰਗ। ਅਤੇ ਸ਼ੇਅਰ ਕਰਦੇ ਕਰਦੇ ਇੱਕ ਦਿਨ ਕੀ ਹੋਇਆ, ਉਹਦਾ ਫੋਨ ਹੀ ਆਉਣੋਂ ਹਟ ਗਏ ਮੈਨੂੰ। ਮਤਲਬ ਮੈਂ ਸੋਚਾਂ ਵੀ ਫੋਨ ਹੀ ਨਹੀਂ ਆਇਆ, ਮੇਰੇ ਬੇਟੇ ਦਾ ਬਰਥਡੇ ਨਿਕਲ ਕੇ ਗਿਆ, ਉਹਨੇ ਉਦੋਂ ਵੀ ਨਹੀਂ ਮੈਨੂੰ ਕਾਲ ਕੀਤੀ। ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਡਿਸਟਰਬ ਹੋਈ ਕਿ ਇਸ ਬੰਦੇ ਨੇ ਮੈਨੂੰ ਕਾਲ ਨਹੀਂ ਕੀਤੀ ਹੈਗੀ, ਮੈਂ ਤਾਂ ਇਹਨਾਂ ਸਾਰਾ ਕੁਛ ਸ਼ੇਅਰ ਕਰਦੀ ਸੀਗੀ, ਇਹ ਕਿਉਂ ਮੇਰੇ ਨਾਲ ਇੱਦਾਂ ਕਰ ਰਹੀ ਆ, ਮੇਰੇ ਨਾਲ ਕਿਉਂ ਨਹੀਂ ਗੱਲ ਕਰ ਰਹੀ ਹੈਗੀ। ਫਿਰ ਮੈਂ ਦਿਮਾਗ 'ਤੇ ਲਗਾਇਆ ਵੀ ਠੀਕ ਆ, ਜਿੰਨਾ ਕੁ ਟਾਈਮ ਵੀ ਸੀ ਇਕੱਠਿਆਂ ਦਾ ਬਹੁਤ ਸੋਹਣਾ ਸੀ, ਵਧੀਆ ਸੀ, ਅਤੇ ਮੈਂ ਹੁਣ ਇਹਨੂੰ ਕੰਪਲੀਕੇਟਿਡ ਕਿਉਂ ਕਰ ਰਹੀ ਹਾਂ? ਅਗਲੇ ਦੀ ਮਰਜ਼ੀ, ਉਹਦੀ ਲਾਈਫ ਆ, ਉਹਨੇ ਨਹੀਂ ਗੱਲ ਕਰਨੀ ਨਾ ਕਰੇ, ਅਤੇ ਮੈਂ ਕਿਉਂ ਇੰਨਾ ਉਹ ਕੀਤਾ ਹੋਇਆ ਵਾ, ਮੈਂ ਉਹ 'ਤੇ ਇੰਨੀ ਡਿਪੈਂਡ ਕਿਉਂ ਹੋ ਗਈ ਕਿ ਮੈਂ ਉਹਨਾਂ ਨਾਲ ਗੱਲ ਕਰਨੀ ਹੀ ਕਰਨੀ ਆ ਅਤੇ ਮੇਰਾ ਫੇਰ ਮੇਰੀ ਰੋਟੀ ਹਜ਼ਮ ਹੋਊ। ਸੋ ਇਹ ਚੀਜ਼ਾਂ ਗਲਤੀਆਂ ਵੀ ਆਪਾਂ ਕਰ ਲੈਂਦੇ ਹਾਂ ਆਪਣੀ ਲਾਈਫ ਦੇ ਵਿੱਚ, ਫਰੈਂਡਸ਼ਿਪਸ ਦੇ ਵਿੱਚ ਵੀ ਆਪਾਂ ਇਹ ਗਲਤੀਆਂ ਕਰ ਲੈਂਦੇ ਹਾਂ ਵੀ ਕਿਉਂ ਮਤਲਬ ਅਗਲਾ ਤਾਂ ਮੈਨੂੰ ਚਾਹੀਦਾ ਹੀ ਚਾਹੀਦਾ, ਜੇ ਅਗਲਾ ਨਾ ਮਿਲਿਆ ਤਾਂ ਮੈਂ ਤਾਂ ਮਰ ਜੂ, ਮੈਂ ਆਪਣੀ ਗੱਲ ਕਿਹਦੇ ਨਾਲ ਸ਼ੇਅਰ ਕਰੂੰਗੀ। ਫਿਰ ਮੈਂ ਆਪਣੇ ਆਪ ਨੂੰ ਸੋਚਿਆ ਵੀ ਯਾਰ ਮੈਂ ਕਿਉਂ ਇੰਨਾ ਸੋਚ ਰਹੀ ਹਾਂ, ਇੱਦਾਂ ਦੇ ਫਰੈਂਡਸ ਤਾਂ ਹੋਰ ਬਹੁਤ ਲਾਈਫ ਦੇ ਵਿੱਚ ਆਉਣਗੇ, ਹਜੇ ਕਿਹੜਾ ਜ਼ਿੰਦਗੀ ਖਤਮ ਹੋ ਗਈ, ਅਤੇ ਹਜੇ ਤਾਂ ਬੜੀ ਜ਼ਿੰਦਗੀ ਲੰਬੀ ਆ, ਬਹੁਤ ਲੋਕ ਮਿਲਣਗੇ, ਵਿਛੜਨਗੇ, ਇਹ ਤਾਂ ਜ਼ਿੰਦਗੀ ਐਂ ਚੱਲੀ ਜਾਣੀ ਆ। ਸਕੂਲਸ 'ਚ ਫਰੈਂਡਸ ਸੀਗੇ, ਉਹ ਉਨਾ ਕੁ ਟਾਈਮ ਸਾਥ ਰਹਿੰਦਾ ਵਾ, ਆਪਾਂ ਵਾਅਦੇ ਬਹੁਤ ਕਰਦੇ ਹਾਂ, ਹਾਂ ਕਦੇ ਕਦੇ ਮਿਲ ਲੈਂਦੇ ਹਾਂ, ਗੱਲਾਂ ਬਾਤਾਂ ਕਰ ਲੈਂਦੇ ਹਾਂ, ਪਰ ਉਹ ਛੁੱਟ ਜਾਂਦਾ ਸਾਥ, ਉਹਨਾਂ ਨਾਲ ਆਪਣੇ ਉਨੇ ਹੀ ਕਰਮ ਹੁੰਦੇ ਆ। ਫਿਰ ਆਪਾਂ ਕਾਲਜ ਦੇ ਵਿੱਚ ਜਾਂਦੇ ਹਾਂ, ਕਾਲਜ ਦੇ ਵਿੱਚ ਨਵੇਂ ਫਰੈਂਡਸ ਬਣਦੇ ਆ, ਫਿਰ ਉਹਨਾਂ ਨਾਲ ਵੀ ਹੋ ਜਾਂਦਾ, ਫਿਰ ਵਿਆਹੇ ਜਾਂਦੇ ਹਾਂ ਅਤੇ ਵਿਆਹ ਕੇ ਕਿਸੇ ਨਾਲ ਬਣਨ ਲੱਗ ਜਾਂਦੀ ਆ, ਕਿਸੇ ਨਾਲ ਛੁੱਟਣ ਲੱਗ ਜਾਂਦੀ ਆ। ਸੋ ਕਿਸੇ 'ਤੇ ਵੀ ਬਲੇਮ ਕਰਨ ਤੋਂ ਪਹਿਲਾਂ ਨਾ ਹੁਣ ਆਪਣੇ ਆਪ 'ਤੇ ਝਾਤੀ ਮਾਰਨੀ ਸ਼ੁਰੂ ਕਰਨੀ ਆ ਵੀ ਜੇ ਇਹ ਰਿਸ਼ਤਾ ਮੇਰਾ ਨਹੀਂ ਵਰਕ ਕਰ ਰਿਹਾ ਤਾਂ ਇਹਦਾ ਮਤਲਬ ਮੈਂ ਕੁਛ ਗਲਤ ਕਰਕੇ ਆਈ ਹੋਈ ਹਾਂ, ਮੇਰੇ ਹੀ ਕਰਮ ਮਾੜੇ ਸੀਗੇ।
ਮੈਂ ਹਮੇਸ਼ਾ ਕਦੇ ਵੀ ਕਿਸੇ 'ਤੇ ਵੀ ਇਲਜ਼ਾਮ ਲਾਉਣ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਹਿੰਦੀ ਹੁੰਦੀ ਹਾਂ ਵੀ ਮੈਂ ਹੀ ਕੁਛ ਗਲਤ ਕਰਕੇ ਆਈ ਹੋਊਂਗੀ ਤਾਂ ਮੇਰੇ ਨਾਲ ਐਂ ਹੋਇਆ। ਅਗਰ ਆਪਾਂ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਵੀ ਹੁੰਦੇ ਹਾਂ, ਅੱਜ ਕੱਲ੍ਹ ਤਾਂ ਵੈਸੇ ਵੀ ਰਿਵਾਜ਼ ਆ ਲਵ ਮੈਰਿਜਸ ਦਾ, ਅਤੇ ਆਪਾਂ ਜੇ ਆਪਣੀ ਅਗਲੇ ਨਾਲ ਨਹੀਂ ਨਿਭ ਰਹੀ ਹੈਗੀ ਤਾਂ ਬਹੁਤ ਵਧੀਆ ਚਾਂਸ ਹੁੰਦਾ ਕਿ ਮੈਰਿਜ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਉਹਨੂੰ ਛੱਡ ਦਈਏ ਅਤੇ ਅਗਲੇ ਨੂੰ ਟਾਟਾ ਬਾਏ ਬਾਏ ਕਰ ਦਈਏ, ਰੈਦਰ ਕਿ ਵਿਆਹ ਤੋਂ ਬਾਅਦ ਫਿਰ ਉਹ ਗੱਲਾਂ ਹੋਣ। ਜਦੋਂ ਤੁਹਾਨੂੰ ਵਿਆਹ ਤੋਂ ਪਹਿਲਾਂ ਹੀ ਦਿਖ ਰਿਹਾ ਵਾ ਕਿ ਇਹਦੇ ਨਾਲ ਮੇਰੀ ਨਹੀਂ ਨਿਭਣੀ ਹੈਗੀ, ਤਾਂ ਉਹਨੂੰ ਪਹਿਲਾਂ ਹੀ ਟਾਟਾ ਬਾਏ ਬਾਏ ਕਰਨੀ ਹੀ ਬੈਟਰ ਆ। ਮੈਂ ਹੁਣ ਦੇਖਿਆ ਵਾ ਕਿ ਲੋਕ ਫੜੀ ਰੱਖਦੇ ਆ, ਨਹੀਂ ਮੇਰਾ ਤਾਂ 6 ਸਾਲ ਦਾ ਪਿਆਰ ਆ, ਮੇਰਾ ਤਾਂ 7 ਸਾਲ ਦਾ ਪਿਆਰ ਆ, ਮੈਂ ਤਾਂ ਇਹਦੇ ਨਾਲ ਵਿਆਹ ਕਰਾ ਕੇ ਹੀ ਰਹੂੰਗਾ, ਮੈਂ ਤਾਂ ਕਰਾ ਕੇ ਹੀ ਰਹੂੰਗੀ, ਮੈਂ ਤਾਂ ਮਰਦੀ ਹਾਂ ਇਹਦੇ ਬਿਨਾਂ, ਪਰ ਊਂ ਬਣਦੀ ਨਹੀਂ ਹੁੰਦੀ। ਉਹ ਅਸੀਂ ਮਾੜੀ ਮਾੜੀ ਗੱਲ 'ਤੇ ਲੜੀ ਜਾਂਦੇ ਹਾਂ। ਉਹ ਉੱਦਾਂ ਫੜ ਕੇ ਰੱਖਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਬੰਦੇ ਨੂੰ, ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਅਗਰ ਬਾਅਦ 'ਚ ਵੀ ਲੜਨਾ ਝਗੜਨਾ ਹੀ ਆ ਤਾਂ ਉਦੋਂ ਪਹਿਲਾਂ ਉਹਨੂੰ ਪਹਿਲਾਂ ਹੀ ਇੱਕ ਚੰਗੇ ਨੋਟ ਦੇ ਉੱਤੇ ਫਿਨਿਸ਼ ਕਰ ਦਿਓ। ਮੈਨੂੰ ਪਤਾ ਔਖਾ ਬਹੁਤ ਹੁੰਦਾ ਵਾ ਕਿ ਇੱਦਾਂ ਕਿਵੇਂ, ਸਾਡਾ ਤਾਂ ਬਹੁਤ ਟਾਈਮ ਦਾ ਰਿਲੇਸ਼ਨ ਸੀਗਾ, ਅਸੀਂ ਐਵੇਂ ਕਿਵੇਂ ਖਤਮ ਕਰ ਦਈਏ। ਪਰ ਜਦੋਂ ਤੁਹਾਡਾ ਹੁਣ ਹੀ ਨਹੀਂ ਵਧੀਆ ਚੱਲ ਰਿਹਾ ਹੈਗਾ ਤਾਂ ਤੁਸੀਂ ਸਮਝੋ ਕਿ ਤੁਹਾਡੇ ਉਹਦੇ ਨਾਲ ਇੰਨੇ ਕੁ ਕਰਮ ਜੁੜੇ ਹੋਏ ਸੀ, ਉਹਨੇ ਇੰਨਾ ਕੁ ਤੁਹਾਨੂੰ ਪਿਆਰ ਆਦਰ ਦੇਣਾ ਸੀ, ਅੱਗੇ ਜਾ ਕੇ ਸਭ ਕੁਛ ਖਤਮ ਹੋ ਜਾਣਾ ਵੈਸੇ ਵੀ। ਅਤੇ ਹੁਣ ਤੋਂ ਆਪਾਂ ਨੇ ਰਿਸ਼ਤਿਆਂ ਨੂੰ ਫੜ ਕੇ ਨਹੀਂ ਰੱਖਣਾ ਹੈਗਾ, ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਹੈਗਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਆਪਾਂ ਹਸਬੈਂਡ ਵਾਈਫ ਹੀ ਹਾਂ, ਆਪਾਂ ਡਿਪੈਂਡ ਨਹੀਂ ਰਹਿਣਾ। ਮੈਂ ਨਹੀਂ ਕਹਿੰਦੀ ਛੱਡ ਦਿਓ, ਯੇ ਕਰ ਦਿਓ, ਉਹ ਕਰ ਦਿਓ, ਤੁਹਾਡੇ ਨਾਲ ਨਹੀਂ ਨਿਭ ਰਹੀ। ਆਪਾਂ ਓਬਵੀਅਸਲੀ ਦੇਖਣਾ ਵਾ ਵੀ ਹਾਂ ਮੈਂ ਕਿੱਥੇ ਆਪਣੀ ਰਿਲੇਸ਼ਨ 'ਚ ਵਧੀਆ ਵਧੀਆ ਕਰ ਸਕਦੀ ਹਾਂ ਕੁਛ ਕਿ ਮੇਰਾ ਰਿਲੇਸ਼ਨ ਬਹੁਤ ਸੋਹਣਾ ਹੋ ਜਾਵੇ, ਪਰ ਆਪਾਂ ਡਿਪੈਂਡ ਨਹੀਂ ਹੋਣਾ ਕਿਸੇ 'ਤੇ ਕਿ ਇਹਦੇ ਬਿਨਾਂ ਤਾਂ ਮੈਂ ਮਰਦੀ ਹੋਈ ਹਾਂ। ਅਤੇ ਆਪਾਂ ਇਹ ਦੇਖਣਾ ਜੇ ਆਪਣਾ ਕੋਈ ਰਿਸ਼ਤਾ ਨਹੀਂ ਚੱਲ ਰਿਹਾ ਹੈਗਾ ਤਾਂ ਬਸ ਆਪਣੇ ਆਪ 'ਤੇ ਬਲੇਮ ਲੈ ਕੇ ਆਓ ਕਿ ਮੇਰੇ ਹੀ ਕਰਮ ਇਹੋ ਜਿਹੇ ਸੀਗੇ। ਅਤੇ ਜੇ ਕਿਸੇ ਨਾਲ ਬਹੁਤ ਵਧੀਆ ਚੱਲ ਰਿਹਾ ਸੀ ਅਤੇ ਇੱਕਦਮ ਖਤਮ ਹੋ ਗਈ ਕਹਾਣੀ, ਤਾਂ ਵੀ ਤੁਸੀਂ ਇਹ ਕਰੋ, ਬਲੇਮ ਗੇਮ ਨਹੀਂ ਖੇਡਣੀ ਹੈਗੀ ਆਪਾਂ ਬਸ। ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਸੋਹਣੀ ਲੱਗੀ ਹੋਊਗੀ। ਅਗਰ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ subscribe ਜ਼ਰੂਰ ਕਰ ਦਿਓ। ਮੈਨੂੰ ਬਹੁਤ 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 ਵਧੀਆ ਲੱਗਦਾ ਜਦੋਂ ਤੁਸੀਂ subscribe ਕਰਦੇ ਹੋ, ਕਮੈਂਟਸ ਕਰਕੇ ਆਪਣਾ ਪਿਆਰ ਦਿੰਦੇ ਹੋ ਮੈਨੂੰ ਇੰਨਾ ਜ਼ਿਆਦਾ। Thank you, thank you, thank you, love you all.